ਚੰਡੀਗੜ੍ਹ ਮੇਅਰਲ ਇਲੈਕਸ਼ਨਸ ਦੇ ਨਤੀਜੇ ਤੋਂ ਬਾਅਦ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਜ਼ਰੂਰ ਭੜਕਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਸਿੱਧੇ ਨਿਸ਼ਾਨੇ ਭਾਜਪਾ ਦੀ ਸਰਕਾਰ ਤੇ ਸਾਧੇ ਗਏ ਨੇ ਔਰ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਭਾਜਪਾ ਦੀ ਸਰਕਾਰ 2024 ਦੇ ਵਿੱਚ ਵੀ ਜਿੱਤ ਗਈ, ਜੇ 2024 ਦੇ ਵਿੱਚ ਵੀ ਭਾਜਪਾ ਦੀ ਸਰਕਾਰ ਬਣ ਗਈ, ਤਾਂ ਉਸ ਤੋਂ ਬਾਅਦ ਸੰਵਿਧਾਨ ਦੀ ਸ਼ਰੇਆਮ ਲੁੱਟ ਹੋਵੇਗੀ, ਸ਼ਰੇਆਮ ਸੰਵਿਧਾਨ ਦੀਆਂ ਧਾਰਾਵਾਂ ਨੂੰ ਛਿੱਕੇ ਟੰਗਿਆ ਜਾਵੇਗਾ ਔਰ ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾ ਦਿੱਤੀਆਂ ਜਾਣਗੀਆਂ। ਇਹ ਕਹਿਣਾ ਪ੍ਰਤਾਪ ਸਿੰਘ ਬਾਜਵਾ ਦਾ ਨਜ਼ਰ ਆ ਰਿਹਾ। ਲੋਕਾਂ ਨੂੰ ਹਲੂਣਦੇ ਨਜ਼ਰ ਆ ਰਹੇ ਨੇ ਔਰ ਇਸ ਮਾਮਲੇ ਨੂੰ ਲੈ ਕੇ ਖਾਸ ਕਰਕੇ ਸੇਧ ਜਿਹੜੀ ਹੈ ਉਹ ਚੰਡੀਗੜ੍ਹ ਦੀ ਮੇਅਰ ਇਲੈਕਸ਼ਨ ਤੋਂ ਲਈ ਗਈ ਹੈ। ਲੰਘੇ ਦਿਨ ਚੰਡੀਗੜ੍ਹ ਦੀ ਮੇਅਰ ਇਲੈਕਸ਼ਨ ਦਾ ਨਤੀਜਾ ਸਾਹਮਣੇ ਆਉਂਦਾ, ਜਿਸ ਦੇ ਵਿੱਚ ਭਾਜਪਾ ਦਾ ਉਮੀਦਵਾਰ ਮੇਅਰ ਬਣਦਾ ਹੈ, ਜਿਸ ਤੋਂ ਖਫਾ ਹੋ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਜਿਹੜੇ ਕਾਉਂਸਲਰਸ ਸੀਗੇ, ਉਹਨਾਂ ਦੇ ਵਿੱਚ ਖਾਸਾ ਰੋਸ ਵੇਖਣ ਨੂੰ ਮਿਲਦਾ ਹੈ। ਉਹਨਾਂ ਨੇ ਸਿੱਧੇ ਇਲਜ਼ਾਮ ਲਗਾਏ ਨੇ, ਧੋਖਾਧੜੀ ਦੇ ਇਲਜ਼ਾਮ ਲੱਗੇ ਨੇ, ਜਾਣ ਬੁੱਝ ਕੇ ਵੋਟਾਂ ਦੇ ਵਿੱਚ ਤਬਦੀਲੀ ਕਰਨ ਦੇ, ਔਰ ਇਸੇ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਸੀਨੀਅਰ ਲੀਡਰਸ ਜਿਹੜੇ ਨੇ ਇਸ ਉੱਤੇ ਬੋਲਦੇ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਵੀਡੀਓ ਵੀ ਸਾਂਝੀ ਕੀਤੀ ਜਾ ਰਹੀ ਹੈ, ਇੱਕ ਸੀਸੀਟੀਵੀ ਵੀਡੀਓ, ਜਿਸ ਦੇ ਵਿੱਚ ਪ੍ਰੈਜ਼ਾਈਡਿੰਗ ਆਫੀਸਰ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਦੇ ਵੱਲੋਂ ਜਿਹੜੇ ਬੈਲਟ ਬਾਕਸ ਦੇ ਵਿੱਚ ਪਏ ਵੋਟਾਂ ਨੂੰ ਗਲਤ ਤਰੀਕੇ ਦੇ ਨਾਲ ਵਰਤਿਆ ਗਿਆ, ਵੋਟਾਂ ਦੇ ਉੱਤੇ ਨਿਸ਼ਾਨਦੇਹੀਆਂ ਕੀਤੀਆਂ ਗਈਆਂ ਨੇ ਤੇ ਇੱਥੋਂ ਤੱਕ 8 ਵੋਟਰਸ ਨੂੰ, 8 ਵੋਟਾਂ ਨੂੰ ਅਯੋਗ ਕਰਾਰ ਦੇ ਦਿੱਤਾ ਜਾਂਦਾ ਆ ਔਰ ਉਸ ਤੋਂ ਬਾਅਦ ਬਹੁਮਤ ਹੁੰਦਿਆਂ ਹੋਇਆਂ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਜਿਹੜਾ ਆ ਉਹ ਭਾਜਪਾ ਤੋਂ ਚੰਡੀਗੜ੍ਹ ਦੇ ਵਿੱਚ ਹਾਰ ਜਾਂਦਾ ਹੈ, ਜਿਸ ਤੋਂ ਬਾਅਦ ਵਿਵਾਦ ਜ਼ਰੂਰ ਭੜਕਦਾ ਆ। ਪਰ ਦੂਜੇ ਪਾਸੇ ਪ੍ਰਤਾਪ ਬਾਜਵਾ ਜਿਹੜੇ ਨੇ ਉਹ ਲੋਕਾਂ ਨੂੰ ਚੇਤਾਵਨੀ ਦਿੰਦੇ ਨਜ਼ਰ ਆ ਰਹੇ ਨੇ ਕਿ ਜੇ 2024 ਦੇ ਵਿੱਚ ਵੀ ਭਾਜਪਾ ਦੀ ਸਰਕਾਰ ਬਣ ਜਾਂਦੀ ਹੈ, ਜੇ ਭਾਜਪਾ 2024 ਦੇ ਵਿੱਚ ਵੀ ਪਾਵਰ ਦੇ ਵਿੱਚ ਆ ਜਾਂਦੀ ਹੈ, ਤੇ ਲੋਕਾਂ ਦੇ ਵਾਸਤੇ ਹਾਨੀਕਾਰਕ ਹੋਵੇਗਾ, ਸੰਵਿਧਾਨ ਦੀ ਸ਼ਰੇਆਮ ਲੁੱਟ ਹੋਵੇਗੀ, ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਈਆਂ ਜਾਣਗੀਆਂ। ਇਹ ਚੇਤਾਵਨੀ ਪ੍ਰਤਾਪ ਸਿੰਘ ਬਾਜਵਾ ਦਿੰਦੇ ਨਜ਼ਰ ਆ ਰਹੇ ਨੇ। ਆਖਿਰ ਆਪਣੇ ਬਿਆਨ ਦੇ ਵਿੱਚ ਪ੍ਰਤਾਪ ਬਾਜਵਾ ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
वो है जो हमारे कांग्रेस प्रेसिडेंट खड़गे साहब ने कहा है कि बात ऐसे है कि अगर 24 में बीजेपी जीतती है तो समझ लीजिए कि हिंदुस्तान में इसके बाद ना तो कोई कॉन्स्टिट्यूशन रहेगी, ना कोई इलेक्शन ही होगी। और ये मैं समझता हूँ एक उससे पहले जैसे मूवीज़ का ट्रेलर आता है, ट्रेलर चलता है, वो शॉर्ट 2 मिनट में आपको सारी जिस्ट दे देता है, सारी स्टोरी की जिस्ट देता है, निचोड़ निकाल देता है। तो ये जिस्ट है कि अगर 20 पार्टियों वाली, जो 20 वोटों वाली पार्टी है, उसके 8 वोट आप इनवैलिडेट कर दो, तो इससे बेटर नहीं था? अगर ये हुक्म जारी करते डिप्टी कमिश्नर को, भाई बीजेपी के कैंडिडेट को अनअपोज्ड डिक्लेयर कर दो, हमने इलेक्शन करवानी नहीं, ये कहीं बेटर रहता। अगर आपने किसी और को जीतने ही नहीं देना तो फिर तो आप देख लीजिए, डेमोक्रेसी में आते टाइम में this does not, I feel this does not bode well for the democracy of India.
Subscribe to One India channel and never miss an update.